ਹਾਂਜੀ, ਅੱਜ ਪਹੁੰਚੇ ਹਾਂ ਨਗਰ ਸੈਂਸਰਾ ਕਲਾਂ, ਵਿਧਾਨ ਸਭਾ ਹਲਕਾ ਅਜਨਾਲਾ, ਜਿੱਥੇ ਕਿ ਨਗਰ ਸੈਂਸਰਾ ਕਲਾਂ ਦੇ ਵਿੱਚ ਕੋਈ ਵਕਫ਼ ਬੋਰਡ ਵੱਲੋਂ ਜ਼ਮੀਨ ਐਕਵਾਇਰ ਸੰਬੰਧੀ ਇੱਥੇ ਉਹਨਾਂ ਨੇ ਆਉਣਾ ਸੀ। ਸੋ ਸਾਡੇ ਕਿਸਾਨ ਅੱਜ ਨਗਰ ਸੈਂਸਰਾ ਕਲਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਆਪਣੇ ਵੀਰ ਇਕੱਤਰ ਹੋਏ ਨੇ ਤੇ ਆਓ ਕਰਦੇ ਹਾਂ ਗੱਲਬਾਤ ਸਰਦਾਰ ਅੰਗਰੇਜ਼ ਸਿੰਘ ਜੀ ਹੋਣਾਂ ਨਾਲ, ਜੋ ਕਿ ਗੁਰ ਕਾ ਬਾਗ ਜ਼ੋਨ ਤੋਂ ਪ੍ਰਧਾਨ ਨੇ। ਮਤਲਬ ਅੱਜ ਇਕੱਤਰਤਾ ਜਿਹੜੀ ਆ, ਇਕੱਤਰ ਹੋਏ ਆ, ਉਹਨਾਂ ਏਜੰਡਾ ਕੀ ਹੈ, ਮੰਤਵ ਕੀ ਹੈ, ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ ਅੰਗਰੇਜ਼ ਜੀ, ਅੱਜ ਇੱਥੇ ਸੈਂਸਰਾ ਕਲਾਂ ਨਗਰ ਖੜੇ ਨੇ ਸਾਰੇ ਵੀਰ, ਕੀ ਮੰਤਵ ਹੈ, ਕਿਹਦੇ ਆਪਾਂ ਸਬੰਧ 'ਚ ਇਕੱਤਰ ਹੋਏ ਆ?
ਵੇਖੋ ਜੀ, ਅੱਜ ਜਿਹੜਾ ਇੱਥੇ ਜ਼ਮੀਨ ਸੀਗੀ 3 ਕਿੱਲੇ ਵਕਫ਼ ਬੋਰਡ ਵੱਲੋਂ, ਉਹ ਜਿਹੜਾ ਆ ਕੇ ਇੱਥੇ ਝੋਨੇ ਦੀ ਫਸਲ ਜਿਹੜੀ ਉਹਦੇ ਵਿੱਚ ਨਿਸ਼ਾਨਦੇਹੀ ਲੈਣ ਡਏ। ਸੋ ਉਹਨਾਂ ਨੂੰ ਰੋਕਿਆ ਕਿ ਭਾਈ ਜਿਹੜੀ ਨਿਸ਼ਾਨਦੇਹੀ ਆ ਉਹ ਜਿਹੜੀ ਝੋਨੇ ਦੀ ਫਸਲ ਵੱਢਣ ਤੋਂ ਬਾਅਦ ਜਿਹੜੀ ਉਹ ਹੁੰਦੀ ਆ, ਤੇ ਤੁਸੀਂ ਝੋਨੇ ਦੀ ਫਸਲ ਵੱਢਣ ਤੋਂ ਬਾਅਦ ਆ ਕੇ ਨਿਸ਼ਾਨਦੇਹੀ। ਉਹਦੇ ਵਾਸਤੇ ਅੱਜ ਸਾਰਾ ਜਿਹੜਾ ਇਕੱਠ ਕੀਤਾ ਸੀ ਕਿ ਕਿਸਾਨ ਦੀ ਫਸਲ ਜਿਹੜੀ ਉਹ ਨਾ ਉਜਾੜੀ ਜਾਵੇ। ਸੋ ਉਹ ਜਿਹੜੇ ਆਗੂ, ਵਕਫ਼ ਬੋਰਡ ਦੇ ਵੀ ਆਗੂ ਆਏ, ਉਹਨਾਂ ਸਾਰੇ ਰਿਕੁਐਸਟ ਸਾਡੀ ਮੰਨੀ ਆ ਤੇ ਉਹਨਾਂ ਨੇ ਕਿਹਾ ਕਿ ਠੀਕ ਆ, ਅਸੀਂ ਝੋਨੇ ਦੀ ਫਸਲ ਕੱਟਣ ਤੋਂ ਬਾਅਦ ਜਿਹੜੀ ਉਹ ਸੋ ਇਹ
ਤੇ ਜਿਨ੍ਹਾਂ ਦੀ ਇੱਥੇ ਕੋਈ ਜ਼ਮੀਨ ਜਿਹੜੇ ਇੱਥੇ ਵਾਹੁੰਦੇ ਪਏ ਨੇ?
ਹਾਂਜੀ, ਬਿਲਕੁਲ।
ਕੀ ਨਿਬੜਿਆ ਆਪਣਾ?
ਵੇਖੋ ਜੀ, ਨਿਬੜਿਆ ਇਹੋ ਹੀ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਜਿਹੜਾ ਫਸਲ ਨਾ ਉਜਾੜੀ ਜਾਵੇ ਤੇ ਜਿਹੜਾ ਆਪਣਾ ਝੋਨੇ ਦੀ ਫਸਲ ਕੱਟਣ ਤੋਂ ਬਾਅਦ ਜਿਹੜਾ ਆਪਣਾ ਜੋ ਵੀ ਤੁਸੀਂ ਆਪਣਾ ਨਿਸ਼ਾਨਦੇਹੀ ਕਰੋ। ਉਹ ਇਸ ਗੱਲ ਨੂੰ ਮੰਨ ਗਏ ਆ ਤੇ ਉਹਨਾਂ ਕਿਹਾ ਕਿ ਨਹੀਂ, ਕੋਈ ਝੋਨੇ ਦੀ ਫਸਲ ਤੋਂ ਬਾਅਦ ਅਸੀਂ ਆਵਾਂਗੇ।
ਅੱਛਾ।